ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਆਪਣੇ ਚੈਨਲ Sandhu Boutique Kotduna ਤੇ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਤੇ ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਸਾਰੇ ਆਪਾਂ ਗਰਮੀਆਂ ਵਾਲੇ ਵਧੀਆ ਹਨਾ ਮਸ਼ੀਨ ਵਰਕ ਦੇ ਬਿਲਕੁਲ ਨਵੇਂ ਡਿਜ਼ਾਈਨ ਆਪਾਂ ਰੈਡੀ ਕਰਵਾਏ ਨੇਗੇ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਜਿਵੇਂ ਜਿਵੇਂ ਤੁਸੀਂ ਆਪਣਾ ਕਿਸੇ ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਰੈਡੀ ਕਰਵਾਉਣਾ ਹੋਇਆ, ਸਾਰਾ ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋ। ਫੈਬਰਿਕ ਵਗੈਰਾ ਦਾ ਕਲਰ ਦੱਸ ਕੇ, ਆਪਣੀ ਫੈਬਰਿਕ ਦੀ ਜਿਹੜੀ ਟਾਈਪ ਆ ਉਹ ਦੱਸ ਕੇ ਆਪਣਾ ਸੂਟ ਜਿਹੜਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ। With dupatta, without dupatta, with stitching, without stitching, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ ਉਵੇਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਦਿਖਾਉਣਾ ਤੁਹਾਨੂੰ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਣਾ ਜਿਹੜਾ ਇਹ ਸੂਟ ਹੈਗਾ, ਇਹ ਆਪਣਾ ਟੈਬੀ ਸਿਲਕ ਦੀ ਫੈਬਰਿਕ ਹੈ ਜੀ ਤੇ ਡਾਰਕ ਜਾਂ ਪੀਚ ਕਲਰ ਹੈ ਇਹਦਾ, ਡਾਰਕ ਪੀਚ ਕਲਰ ਹੈ ਇਹਦਾ ਤੇ ਟੈਬੀ ਸਿਲਕ ਦੀ ਫੈਬਰਿਕ ਆ। ਬਾਕੀ ਆਪਾਂ ਨੇ ਸਾਰਾ ਇਹ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ, ਸਾਰਾ ਹੈਂਡ ਚ ਆਪਣਾ ਤਿਆਰ ਹੈਗਾ ਤੇ ਪੈਚ ਵਰਕ ਨਾਲ ਆਪਾਂ ਰੈਡੀ ਕਰਵਾਇਆ। ਦੇਖੋ ਇਹ ਵਾਲਾ, ਦੇਖੋ ਗਲੇ ਤੇ ਪੈਚ ਆ ਗਿਆ, ਡਾਰਕ ਸਕਾਈ ਕਲਰ ਤੇ ਮਸਟਰਡ ਕਲਰ ਤੇ ਇੱਕ ਪਿੰਕ ਮਜੈਂਟਾ ਕਲਰ, ਤਿੰਨ ਕਲਰਾਂ ਦਾ ਆਪਣਾ ਪੈਚ ਲੱਗਿਆ ਹੋਇਆ। ਬਾਕੀ ਸਾਰਾ ਆਪਣਾ ਹੀ ਹੈਂਡ ਵਰਕ ਹੋਇਆ ਉੱਪਰ ਦੇ, ਟੋਟਲ ਹੈਂਡ 'ਚ ਬਣਿਆ ਹੋਇਆ, ਆਪਾਂ ਕੋਈ ਆਰੀ ਦਾ ਮਿਕਸ ਨਹੀਂ ਕਰਵਾਇਆ ਹੈਗਾ। ਨੈਕ ਦਾ ਵਰਕ ਆ ਗਿਆ ਇਹ ਤੇ ਇਹਦੀਆਂ ਆਹ ਵਾਲੀ ਬਾਹਾਂ ਦੇ ਉੱਪਰ ਵਰਕ ਆ ਗਿਆ, ਪੂਰਾ ਹੈਵੀ ਵਰਕ ਹੈ ਜਿਹੜਾ ਬਾਹਾਂ ਦੇ ਉੱਪਰ ਮਿਲੂਗਾ ਆਪਾਂ ਨੂੰ, ਵਿਦ ਪੈਚ ਮਿਲੂਗਾ ਸਾਰਾ ਹੈਂਡ ਵਰਕ ਦੇ ਵਿੱਚ। ਤੇ ਇਹਦੇ ਘੇਰੇ ਤੇ ਵੀ ਵਰਕ ਹੈਗਾ ਆਪਣਾ। ਤੇ ਇਹ ਵਾਲਾ ਵਰਕ ਦੇਖੋ, ਜਿਹੜੀ ਇੱਕ ਪੱਟੀ ਜਿਹੀ ਲੱਗੀ ਹੋਈ ਆ ਆਹ, ਇਹ ਘੇਰੇ ਤੇ ਹੈਗੀ। ਤੇ ਇੱਧਰ ਇਹਦੀ ਬਾਟਮ ਦਾ ਵਰਕ ਆ ਦੇਖੋ, ਜਿਵੇਂ ਬਾਹਾਂ ਦਾ ਵਰਕ ਆ ਹੈਵੀ, ਉਵੇਂ ਦੇਖੋ ਹੈਵੀ ਵਰਕ ਹੀ ਇਹਦਾ ਬਾਟਮ ਦਾ ਹੈਗਾ, ਪੂਰਾ ਹੈਵੀ ਵਰਕ ਬਾਟਮ ਦਾ ਹੈਗਾ। ਬਹੁਤ ਸੋਹਣਾ ਆਪਣਾ ਜਿਹੜਾ ਤਿਆਰ ਹੋਇਆਗਾ ਸੂਟ ਇਹ। ਨੈਕ ਦਾ ਵਰਕ, ਘੇਰੇ ਦਾ ਵਰਕ, ਬਾਹਾਂ ਦਾ ਵਰਕ ਤੇ ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਹੈਗਾ ਤੇ ਗੋਲਡਨ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਸੂਟ ਆਪਣਾ ਪੀਚ ਕਲਰ ਦੇ ਵਿੱਚ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣਾ ਸੇਮ ਕਲਰ 'ਚ ਵੀ ਕਰਵਾ ਸਕਦੇ ਹੋ। ਆਪਣਾ ਬੇਬੀ ਪਿੰਕ ਕਲਰ 'ਚ ਵੀ ਤਿਆਰ ਹੋਇਆਗਾ ਇਹ ਸੂਟ। ਤੇ ਪਹਿਲਾਂ ਆਪਣਾ ਇਹ ਹੋਇਆ ਸੀਗਾ ਥੋੜੇ ਜਿਹੇ ਡਾਰਕ ਜਿਹੇ ਸਕਿਨ ਕਲਰ ਤੇ, ਤਿੰਨ ਮਤਲਬ ਤਿੰਨ ਚਾਰ ਕਲਰਾਂ ਦੇ ਵਿੱਚ ਆਪਣਾ ਸੂਟ ਬਣਿਆ ਸੇਮ ਟੈਬੀ ਸਿਲਕ ਦੇ। ਹਾਂਜੀ, ਦੇਖੋ ਇਦਾਂ ਸਾਰਾ ਆਪਣਾ ਬਣਿਆ। ਉਹਦੇ ਆਪਣੇ ਘੇਰੇ ਤੇ ਵਰਕ ਨਹੀਂ ਹੋਇਆ ਹੋਇਆ ਸੀ, ਬਾਟਮ ਤੇ ਵੀ ਨਹੀਂ ਹੋਇਆ ਹੋਇਆ ਸੀ। ਇਹ ਆਪਾਂ ਇਹਦਾ ਪੂਰਾ ਹੈਵੀ ਵਰਕ ਕਰਵਾ ਲਿਆ। ਤੁਸੀਂ ਇਹਦੇ ਨਾਲ ਕੋਈ ਹੋਰ ਆਪਣਾ ਐਡ ਕਰਾਉਣਾਗਾ ਵਰਕ ਸ਼ਰਟ ਦੇ ਵਿੱਚ, ਕੋਈ ਆਹੀ ਫਲਾਰ ਨੇ ਜਿਹੜੇ ਸ਼ਰਟ ਦੇ ਵਿੱਚ ਪਵਾਉਣੇ ਨੇ ਹਨਾ, ਉਹਦਾ ਵੀ ਆਪਣਾ ਨੂੰ ਇਸ ਨੂੰ ਹੋਰ ਹੈਵੀ ਕਰ ਸਕਦੇ ਹੋ। ਜੇ ਸੇਮ ਰੈਡੀ ਕਰਵਾਉਣਾ ਸੇਮ ਫੈਬਰਿਕ ਦੇ ਵਿੱਚ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਦੇਖੋ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈ, ਟਿਸ਼ੂ ਔਰਗੈਂਜਾ ਦੀ ਫੈਬਰਿਕ ਹੈਗੀ ਤੇ ਇਹ ਆਪਣਾ ਸਾਰਾ ਹੈਂਡ ਵਰਕ ਨਾਲ ਸੂਟ ਤਿਆਰ ਹੋਇਆ। ਬਹੁਤ ਸੋਹਣਾ ਆਪਣਾ ਸਕਾਈ ਜਿਹਾ ਕਲਰ ਹੈ, ਇਹ ਸਕਾਈ ਸੀ ਗ੍ਰੀਨ ਜਿਹਾ ਕਲਰ ਹੈਗਾ, ਟਿਸ਼ੂ ਔਰਗੈਂਜਾ ਦੀ ਫੈਬਰਿਕ ਹੈਗੀ। ਦੇਖੋ ਤੇ ਆਪਾਂ ਨੇ ਹੈਂਡ ਵਰਕ ਕਰਵਾਇਆ ਹੈਗਾ ਸਾਰਾ, ਬਹੁਤ ਸੋਹਣਾ ਦੇਖੋ ਆਪਣਾ ਡਿਫਰੈਂਟ ਜਿਹਾ ਵਰਕ ਹੋਇਆ ਹੈ, ਨਾਲੇ ਹਲਕਾ ਜਿਹਾ ਵਰਕ ਹੈਗਾ ਤੇ ਨਾਲੇ ਆਪਣਾ ਪੂਰਾ ਸੋਬਰ ਜਿਹਾ ਹੈਗਾ। ਐਵੇਂ ਚਾਕਾਂ ਤੇ ਵਰਕ ਆ ਗਿਆ ਸਾਰੀ, ਆਹ ਆਪਣੀ ਛਿੱਪੀ ਦੀ ਜਿਹੜੀ ਤੇ ਮੋਤੀ ਦੀ ਜਿਹੜੀ ਫਿਨਿਸ਼ਿੰਗ ਹੋਈ ਹੋਈ ਹੈ ਚਾਕਾਂ ਦੇ ਉੱਪਰ। ਤੇ ਫਿਰ ਆਹ ਵਾਲੀ ਬੂਟੀ ਆਊਗੀ, ਦੇਖੋ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਤੇ ਇਹਦੇ ਗਲੇ ਦਾ ਵਰਕ ਦੇਖੋ ਬਹੁਤ ਸੋਹਣਾ ਗਾ। ਆਹ ਵਾਲਾ ਦੇਖੋ ਨੈਕ ਦਾ ਵਰਕ ਬਹੁਤ ਹੀ ਜ਼ਿਆਦਾ ਸੋਹਣਾ, ਟੋਟਲ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਆਪਣਾ, ਕੋਈ ਵੀ ਆਰੀ ਵਗੈਰਾ ਦਾ ਮਿਕਸ ਵਰਕ ਨਹੀਂ ਹੋਇਆ ਹੋਇਆ। ਤੇ ਇਹਦੀ ਬਾਂਹ ਦਾ ਵਰਕ ਦੇਖੋ, ਇਹ ਵਾਲਾ ਆ ਗਿਆ ਇਹਦੀ ਬਾਂਹ ਦੇ ਉੱਪਰ ਵਰਕ, ਦੇਖੋ ਬਹੁਤ ਸੋਹਣਾ ਡਿਫਰੈਂਟ ਜਿਹਾ ਵਰਕ ਹੈ ਜਿਹੜਾ ਆਪਣਾ ਬਾਜੂ ਦੇ ਉੱਪਰ ਹੋਇਆ ਹੋਇਆ ਹੈਗਾ। ਨੈਕ ਦਾ ਵਰਕ ਬਹੁਤ ਸੋਹਣਾ ਗਾ ਤੇ ਆਪਣਾ ਬਾਹਾਂ ਦਾ ਵਰਕ ਐਵੇਂ ਸ਼ਰਟ ਤੇ ਤੇ ਚਾਕਾਂ ਤੇ ਵਰਕ ਦੇਖੋ ਬਹੁਤ ਹੀ ਸੋਹਣਾ ਖੂਬਸੂਰਤ ਜਿਹਾ ਵਰਕ ਹੋਇਆ ਹੈਗਾ। ਕਲਰ ਵੀ ਬਹੁਤ ਸੋਹਣਾ ਗਾ, ਟਿਸ਼ੂ ਔਰਗੈਂਜਾ ਦੀ ਇਹਦੀ ਫੈਬਰਿਕ ਆ। ਫਿਰ ਇਹਦੀ ਬਾਟਮ ਤੇ ਵੀ ਆਪਾਂ ਨੂੰ ਵਰਕ ਮਿਲੂਗਾ, ਦੇਖੋ ਇਹ ਵਾਲਾ ਵਰਕ ਹੈ ਇਹਦੀ ਬਾਟਮ ਤੇ ਆਏਗਾ। ਬਹੁਤ ਸੋਹਣਾ ਆਪਣਾ ਸੋਬਰ ਜਿਹੀ ਯੂਨੀਕ ਜਿਹੀ ਚੀਜ਼ ਤਿਆਰ ਹੋਈ ਹੋਈ ਆ। ਆਹ ਵਾਲਾ ਵਰਕ ਦੇਖੋ ਆਪਣਾ ਆਊਗਾ ਬਾਟਮ ਤੇ, ਉੱਪਰ ਫਲਾਰ ਬਣਿਆ ਹੋਇਆ, ਮੂਰੀ ਦੇ ਉੱਪਰ ਆਪਣੇ ਦਸਤਾਰੇ ਦੀ ਸਾਰੀ ਜਿਹੜੀ ਲਾਈਨਿੰਗ ਹੈ ਕੀਤੀ ਹੋਈ ਹੈਗੀ, ਸਾਰੀਆਂ ਲਾਈਨਾਂ ਨੇ ਜਿਹੜੇ ਸਤਾਰੇ ਦੀਆਂ ਨੇਗੀਆਂ, ਇਹ ਉੱਪਰ ਫਲਾਰ ਆ ਜੂ ਮੂਰੀ ਦੇ ਉੱਪਰ। ਇਹ ਵਾਲਾ ਆ ਗਿਆ ਆਪਣਾ ਬਾਟਮ ਦਾ ਵਰਕ। ਨਾਲ ਹੀ ਇਹਦੇ ਇਸੇ ਫੈਬਰਿਕ 'ਚ ਹੀ ਟਿਸ਼ੂ ਔਰਗੈਂਜਾ 'ਚ ਆਪਣੇ ਦੁਪੱਟਾ ਕਰਵਾਇਆ ਹੈਗਾ। ਤੁਸੀਂ ਇਹਦਾ ਦੁਪੱਟਾ ਲੈ ਸਕਦੇ ਹੋ, ਵਧੀਆ ਸੌਫਟ ਦੁਪੱਟਾ ਹੁੰਦਾ ਹੈਗਾ। ਤੇ ਜੇ ਇਹਦੇ ਨਾਲ ਤੁਸੀਂ ਔਰਗੈਂਜਾ ਵਗੈਰਾ ਤਿਆਰ ਕਰਵਾਉਣਾ ਹੈ ਦੁਪੱਟਾ ਕੋਈ ਚਨੂਨ ਦਾ, ਉਵੇਂ ਵੀ ਤੁਸੀਂ ਆਪਣਾ ਤਿਆਰ ਕਰਵਾ ਸਕਦੇ ਹੋ। ਵੈਸੇ ਆਪਾਂ ਇਸੇ ਫੈਬਰਿਕ 'ਚ ਦੁਪੱਟਾ ਕਰਵਾਇਆ ਇਹਦਾ ਟਿਸ਼ੂ ਔਰਗੈਂਜਾ 'ਚ। ਦੇਖੋ ਆਪਾਂ ਗੋਲਡਨ ਕਲਰ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਜਿਹਾ ਖੂਬਸੂਰਤ ਜਿਹਾ ਆਪਣਾ ਸੂਟ ਬਣ ਕੇ ਤਿਆਰ ਹੋਇਆ। ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਟਿਸ਼ੂ ਔਰਗੈਂਜਾ ਤੇ ਕਰਵਾਉਣਾਗਾ, ਤੁਸੀਂ ਆਪਣਾ ਹੋਰ ਵੀ ਕਿਸੇ ਵੀ ਫੈਬਰਿਕ ਤੇ ਆਪਣਾ ਇਹੀ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਸੇਮ ਵਰਕ ਦੇ ਨਾਲ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਦੇਖੋ ਕਲਰ ਦੇਖੋ ਆਨੀਅਨ ਕਲਰ ਹੈਗਾ, ਬਹੁਤ ਸੋਹਣਾ ਜਿਹਾ ਕਲਰ ਹੈਗਾ, ਜਿਹੜਾ ਆਪਣਾ ਡਾਰਕ ਆਨੀਅਨ ਜਿਹਾ ਸ਼ੇਡ ਹੁੰਦਾ ਉਹ ਵਾਲਾ ਕਲਰ ਹੈਗਾ। ਜਿਹੜੀ ਫੈਬਰਿਕ ਹੈ ਇਹਦੀ ਆਪਣੀ ਸਿਮਰ ਜੋਰਜੱਟ ਦੀ ਆ, ਸਿਮਰ ਜੋਰਜੱਟ ਦੀ ਫੈਬਰਿਕ ਹੈਗੀ। ਇਹ ਤੇ ਵੀ ਇਹ ਵੀ ਆਪਣਾ ਸਾਰਾ ਦੇਖੋ ਹੈਂਡ ਵਰਕ 'ਚ ਹੀ ਤਿਆਰ ਹੋਇਆ ਹੈਗਾ ਸੂਟ। ਦੇਖੋ ਇੱਦਾਂ ਸਾਰਾ ਆਪਣਾ ਇੱਦਾਂ ਰੈਡੀ ਹੋਇਆ ਹੈਗਾ ਸਾਰਾ ਇਹ ਸਿਮਰ ਜੋਰਜੱਟ ਦੀ ਫੈਬਰਿਕ ਆ। ਤੇ ਇਹ ਵਾਲਾ ਦੇਖੋ ਨੈਕ ਲਾਈਨ ਇਹਦੀ ਬਹੁਤ ਸੋਹਣੀ ਬਣੀ ਹੋਈ ਹੈ, ਦੇਖੋ ਖੂਬਸੂਰਤ ਜੀ ਡਿਫਰੈਂਟ ਜੀ ਹੈਗੀ। ਨੈਕ ਲਾਈਨ ਜਿਹੜੀ ਬਣੀ ਹੋਈ ਅਲੱਗ ਵਰਕ ਜਿਹਾ ਹੋਇਆ ਹੈਗਾ ਸਾਰਾ, ਕੋਈ ਨਾ ਜ਼ਿਆਦਾ ਹੈਵੀ ਹੈ ਨਾ ਹੀ ਹਲਕਾ ਹੈਗਾ, ਸਾਰਾ ਟੋਟਲ ਹੈਂਡ 'ਚ ਹੀ ਬਣਿਆ ਹੋਇਆ ਹੈਗਾ। ਸਾਰੀ ਸ਼ਰਟ ਦੇ ਵਿੱਚ ਆਪਾਂ ਨੂੰ ਆਹ ਵਾਲੇ ਟੌਪਸ ਜਿਹੇ ਮਿਲਣਗੇ ਦੇਖੋ ਇੱਦਾਂ। ਤੇ ਘੇਰੇ ਦੇ ਉੱਪਰ ਦੇਖੋ ਵਰਕ, ਆਹ ਵਾਲਾ ਵਰਕ ਆਪਣਾ ਘੇਰੇ ਤੇ ਆਊਗਾ। ਇਹ ਵੀ ਆਪਣਾ ਯੂਨੀਕ ਜਿਹਾ ਸੂਟ ਤਿਆਰ ਹੋਇਆ ਹੈਗਾ। ਤੇ ਬਾਹਾਂ ਵਾਲਾ ਵਰਕ ਦੇਖੋ ਸੇਮ ਜਿਵੇਂ ਘੇਰੇ ਤੇ ਵਰਕ ਹੋਇਆ ਹੈਗਾ ਉਦਾਂ ਹੀ ਇਹਦੀਆਂ ਬਾਹਾਂ ਤੇ ਵਰਕ ਕੀਤਾ ਆਪਾਂ ਨੇ ਸੇਮ ਉਵੇਂ। ਇਹਦੀ ਬਾਟਮ ਤੇ ਵਰਕ ਨਹੀਂ ਹੈਗਾ, ਇਹਦੀ ਇਕੱਲੀ ਸ਼ਰਟ ਦਾ ਵਰਕ ਮਿਲੂਗਾ ਆਪਾਂ ਨੂੰ।
ਕੱਲੀ ਸ਼ਰਟ ਦਾ ਵਰਕ ਹੈਗਾ, ਬਾਟਮ ਵਾਲਾ ਵਰਕ ਇਹਦਾ ਨਹੀਂ ਹੈਗਾ। ਤੁਸੀਂ ਕਰਵਾਉਣਾ ਹੋਇਆ ਬਾਟਮ ਦਾ ਵਰਕ ਤਾਂ ਜਿਵੇਂ ਸੇਮ ਆਪਣੇ ਘੇਰੇ ਤੇ ਵਰਕ ਬਣਿਆ ਹੋਇਆ ਜਾਂ ਬਾਹਾਂ ਤੇ ਵਰਕ ਬਣਿਆ ਹੋਇਆ, ਇਹੀ ਆਪਣਾ ਸੇਮ ਬਾਟਮ ਤੇ ਬਣ ਜਾਊਗਾ। ਇਹਦੇ ਵੀ ਆਪਣੇ ਜਿਹੜੀ ਫੈਬਰਿਕ ਹੈ ਇਹਦੇ ਨਾਲ ਦਾ ਹੀ ਦੁਪੱਟਾ ਰੱਖਿਆ ਹੈਗਾ। ਸਿਮਰ ਜਾਰਜੱਟ ਦੀ ਫੈਬਰਿਕ ਹੈ ਇਹ ਆਪਣੀ, ਆਪਾਂ ਉਹੀ ਦੁਪੱਟਾ ਦੇਖਿਆ ਯੂਜ਼ ਕੀਤਾ ਹੈਗਾ ਫੈਬਰਿਕ ਨਾਲ ਦਾ ਹੀ। ਉਹੀ ਦੇਖੋ ਆਪਾਂ ਨੇ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ ਕੀਤਾ ਦੁਪੱਟੇ ਨੂੰ। ਬਹੁਤ ਸੋਹਣਾ ਡਿਫਰੈਂਟ ਜਿਹੀ ਲੁੱਕ ਵਾਲਾ ਆਪਣਾ ਸੂਟ ਤਿਆਰ ਹੈਗਾ ਇਹ। ਸਿਮਰ ਜਾਰਜੱਟ ਦੀ ਫੈਬਰਿਕ ਆ, ਆਨੀਅਨ ਕਲਰ ਹੈਗਾ। ਕਲਰ ਤੁਸੀਂ ਕੋਈ ਵੀ ਲੈ ਸਕਦੇ ਹੋ, ਫੈਬਰਿਕ ਆ ਜਿਹੜੀ ਆਪਣੀ ਉਹ ਵੀ ਚੇਂਜ ਕਰਵਾ ਸਕਦੇ ਜਿਵੇਂ ਤੁਹਾਡੀ ਚੋਇਸ ਹੋਈ। ਸੇਮ ਡਿਜ਼ਾਈਨ ਦੇ ਨਾਲ ਆਪਣਾ ਸਾਰਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਆਪਣਾ ਸਾਟਨ ਔਰਗੈਂਜਾ ਤੇ ਤਿਆਰ ਹੈਗਾ। ਸਾਟਨ ਔਰਗੈਂਜਾ ਦੀ ਫੈਬਰਿਕ ਟੈਬ ਇਹ ਵਾਲਾ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ ਇਹ ਆਪਣਾ ਟੈਬੀ ਸਿਲਕ ਤੇ ਤਿਆਰ ਕਰਵਾਇਆ ਆਪਾਂ ਨੇ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ ਤੇ ਇਹਦਾ ਰਾਣੀ ਸ਼ੇਡ ਹੈਗਾ, ਡਿਫਰੈਂਟ ਰਾਣੀ ਜਿਹਾ ਜਿਹੜਾ ਗੁਲਾਬੀ ਗੁਲਾਬੀ ਜਿਹਾ ਹੁੰਦਾ ਉਹ ਵਾਲਾ ਕਲਰ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਕਲਰ ਹੈਗਾ ਇਹ। ਹਾਂਜੀ, ਕਲਰ ਇਹਦਾ ਜਿਵੇਂ ਆਪਣਾ ਮਜੈਂਟਾ ਗਾਜਰੀ ਜਿਹਾ ਸ਼ੇਡ ਹੁੰਦਾ ਹੈਗਾ ਉਹ ਵਾਲਾ ਕਲਰ ਹੈਗਾ। ਕੈਮਰੇ ਦੇ ਵਿੱਚ ਇਹ ਕਲਰ ਸਹੀ ਨਹੀਂ ਆਉਂਦਾ ਹੈਗਾ, ਇਹ ਤੁਹਾਨੂੰ ਹੋਰ ਹੀ ਤਰ੍ਹਾਂ ਦਾ ਕਲਰ ਦਿਸਦਾ ਹੋਊਗਾ, ਬਟ ਜਿਹੜਾ ਇਹ ਮਜੈਂਟਾ ਆਪਣਾ ਕਲਰ ਹੁੰਦਾ ਉਹ ਵਾਲਾ ਕਲਰ ਆ, ਗਾਜਰੀ ਜਿਹੀ ਟੋਨ ਵਾਲਾ। ਦੇਖੋ ਇਹਦੇ ਗਲੇ ਤੇ ਵਰਕ ਆ ਗਿਆ, ਬਹੁਤ ਸੋਹਣਾ ਇਹਦੇ ਗਲੇ ਦਾ ਵਰਕ ਬਣਿਆ ਹੋਇਆ ਹੈਗਾ ਇਦਾਂ। ਸਾਰੀ ਸ਼ਰਟ ਦੇ ਵਿੱਚ ਐਦਾਂ ਬੂਟੀਆਂ ਮਿਲਣਗੀਆਂ ਤੇ ਘੇਰੇ ਤੇ ਦੇਖੋ ਆਹ ਵਾਲੇ ਫਲਾਰ ਬਣੇ ਹੋਏ ਨੇਗੇ। ਵੇਲਾਂ ਬੂਲਾਂ ਤੋਂ ਹਟ ਕੇ ਆਪਾਂ ਚੀਜ਼ ਬਣਾਈ ਹੈਗੀ ਇਹ। ਦੇਖੋ ਨਾ ਇਹਦੇ ਕੋਈ ਚਾਕਾਂ ਤੇ ਵਰਕ ਆ, ਨਾ ਘੇਰੇ ਤੇ ਵਰਕ ਹੈਗਾ, ਐਦਾਂ ਉੱਪਰ ਨੂੰ ਫਲਾਰ ਜੇ ਬਣੇ ਹੋਏ ਨੇ, ਗੁਲਾਬ ਦੇ ਫੁੱਲ ਜੇ ਬਣੇ ਹੋਏ ਨੇਗੇ। ਤੇ ਜ਼ਿਆਦਾ ਇਹਦੀ ਆਊਟਲਾਈਨਿੰਗ ਆ ਜਿਹੜੀ ਆਪਾਂ ਨੇ ਮੋਤੀ ਨਾਲ ਕੀਤੀ ਹੈਗੀ ਤੇ ਵਿੱਚ ਕੱਟ ਦਾਣੇ ਦਾ ਤੇ ਸਿਤਾਰੇ ਦਾ ਵਰਕ ਵੀ ਇਹਦੇ ਹੋਇਆ ਹੋਇਆ ਹੈਗਾ। ਦੇਖੋ ਗਲੇ ਦਾ ਵਰਕ ਪੂਰਾ ਹੈਵੀ ਆ ਗਿਆ ਤੇ ਆਪਣਾ ਇਦਾਂ ਸਾਰੀ ਸ਼ਰਟ ਦਾ ਵਰਕ ਆ ਗਿਆ ਵੀ, ਸਾਰੀ ਸ਼ਰਟ ਤੇ ਵਰਕ ਮਿਲੂਗਾ ਆਪਾਂ ਨੂੰ। ਤੇ ਇਹਦੀ ਬਾਂਹ ਦਾ ਵਰਕ ਤੁਹਾਨੂੰ ਦਿਖਾਉਣਾ ਹੈਗੀ, ਆਹ ਵਾਲਾ ਮਿਲੂਗਾ ਆਪਾਂ ਨੂੰ ਬਾਂਹ ਦੇ ਉੱਪਰ ਵਰਕ। ਦੇਖੋ ਪੂਰੀ ਸ਼ਰਟ ਤੇ ਬਾਂਹ ਦੇ ਉੱਪਰ ਇਹਦਾ ਟੌਕਸ ਜਿਹੇ ਮਿਲਣਗੇ ਤੇ ਇਦਾਂ ਵੇਲ ਬਣੀ ਹੋਈ ਹੈਗੀ ਸ਼ਰਟ ਤੇ, ਸਾਰਾ ਵਰਕ ਆਪਣਾ ਇਦਾਂ ਹੀ ਆ ਗਿਆ ਇਹ। ਤੇ ਇਹਦੇ ਨਾਲ ਪਿਓਰ ਔਰਗੈਂਜਾ ਦਾ ਦੁਪੱਟਾ ਆਪਾਂ ਨੇ ਤਿਆਰ ਕਰਿਆ, ਫਿਨਿਸ਼ਿੰਗ ਰਹਿੰਦੀ ਹੈ ਦੁਪੱਟੇ ਦੀ। ਤੇ ਆਪਾਂ ਨੇ ਟੂ ਸ਼ੇਡ ਦੇ ਵਿੱਚ ਡਾਈ ਕਰਵਾਇਆ ਇਹਨੂੰ, ਪਿਓਰ ਔਰਗੈਂਜਾ ਦਾ ਦੁਪੱਟਾ ਹੈਗਾ। ਤੁਸੀਂ ਜੋ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਦੁਪੱਟਾ ਕਰਵਾ ਸਕਦੇ ਹੋਗੇ। ਇਹ ਆਪਾਂ ਲੜਾਂ ਤੋਂ ਗੋਲਡਨ ਕਰਵਾਇਆ ਹੈਗਾ, ਵਿੱਚੋਂ ਆਪਾਂ ਕਲਰ ਜਿਹੜਾ ਸਾਰਾ ਸੂਟ ਨਾਲ ਦਾ ਰੱਖਿਆ ਹੈਗਾ। ਤੁਸੀਂ ਇੱਕ ਕਲਰ ਦਾ ਕਰਵਾਉਣਾ, ਦੋ ਦਾ ਕਰਵਾਉਣਾ, ਉਹ ਤੁਹਾਡੀ ਆਪਣੀ ਪਸੰਦ ਹੈਗੀ। ਇਹਦੀ ਆਪਾਂ ਫਿਨਿਸ਼ਿੰਗ ਦੇਵਾਂਗੇ, ਹਜੇ ਫਿਨਿਸ਼ਿੰਗ ਰਹਿੰਦੀ ਹੈਗੀ ਦੁਪੱਟੇ ਦੀ। ਤੇ ਆਪਣਾ ਟੈਬੀ ਸਿਲਕ ਤੇ ਤਿਆਰ ਹੈ, ਬਹੁਤ ਸੋਹਣਾ ਆਪਣਾ ਟੈਬੀ ਸਿਲਕ ਤੇ ਅਸੀਂ ਕਾਫੀ ਸੂਟ, ਮਤਲਬ ਜ਼ਿਆਦਾਤਰ ਅਸੀਂ ਟੈਬੀ ਸਿਲਕ ਹੀ ਪ੍ਰੈਫਰ ਕਰਦੇ ਹਾਂ, ਹਰ ਇੱਕ ਨੂੰ ਸੁਜੈਸਟ ਕਰਦੇ ਆਂਗੇ ਵੀ ਟੈਬੀ ਸਿਲਕ ਤੇ ਕਰਵਾਓ ਆਪਣਾ, ਕਿਉਂਕਿ ਟੈਬੀ ਸਿਲਕ ਬਹੁਤ ਹੀ ਜ਼ਿਆਦਾ ਵਧੀਆ ਬੈਸਟ ਕੁਆਲਿਟੀ ਦਾ ਫੈਬਰਿਕ ਆਪਣਾ, ਜਿਹਤੇ ਆਪਾਂ ਕੋਈ ਵੀ ਹੈਵੀ ਤੋਂ ਹੈਵੀ ਵਰਕ ਕਰਵਾ ਸਕਦਾ। ਇੱਥੋਂ ਤੱਕ ਕਿ ਅਸੀਂ ਬ੍ਰਾਈਡਲ ਸੂਟ ਵਗੈਰਾ ਵੀ ਟੈਬੀ ਤੇ ਹੀ ਤਿਆਰ ਕਰਵਾਏ ਨੇ, ਬਹੁਤ ਵਧੀਆ ਫੈਬਰਿਕ ਆਪਣਾ। ਤੁਸੀਂ ਜਿਵੇਂ ਚਾਹੋ ਆਪਣਾ ਸੇਮ ਵਰਕ ਦੇ ਨਾਲ ਆਪਣਾ ਜਿਹੜਾ ਸੂਟ ਹੈਗਾ ਤਿਆਰ ਕਰਵਾ ਕੇ, ਕਲਰ ਤੁਹਾਨੂੰ ਕੋਈ ਵੀ ਮਿਲ ਜੂਗਾ, ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਰੈਡੀ ਕਰਵਾਏ ਹੋਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਤੁਸੀਂ ਆਪਣਾ ਸੂਟ ਤਿਆਰ ਕਰਵਾਉਣਾਗਾ, ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਵਰਕ ਦੇ ਵਿੱਚ ਕੁਝ ਸਕਿਪ ਕਰਵਾਉਣਾ, ਐਡ ਕਰਵਾਉਣਾ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।